ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਖਾਸ ਕਿਤਾਬ ਨੋਰਮਨ ਵਿੰਸੈਂਟ ਪੀਲ the The Power of Positive Thinking ਤੇ ਗੱਲਬਾਤ ਕਰਾਂਗੇ।
ਸਮੀਖਿਆ ਕੁਝ ਆਮ ਹਾਲਤਾਂ ਦੱਸਦੀ ਹੈ, ਜਿਵੇਂ ਮੰਨ ਲਓ ਇਮਤਿਹਾਨ ਤੋਂ ਪਹਿਲਾਂ ਘਬਰਾਹਟ ਹੋ ਰਹੀ ਹੈ, ਤਾਂ ਉਦੋਂ ਸੋਚਣਾ, ਮੈਂ ਪੂਰੀ ਤਿਆਰੀ ਕੀਤੀ ਹੈ, ਮੈਂ ਸ਼ਾਂਤ ਹਾਂ।
ਹੂੰ
ਜਾਂ ਜੇ ਕੰਮ ਵਾਲੀ ਥਾਂ ਤੇ ਕੋਈ ਰੁਕਾਵਟ ਆ ਗਈ, ਤਾਂ ਨਿਰਾਸ਼ ਹੋਣ ਦੀ ਬਜਾਏ ਸੋਚਣਾ, ਇਹ ਇੱਕ ਚੁਣੌਤੀ ਹੈ, ਮੈਂ ਇਸ ਤੋਂ ਕੁਝ ਸਿੱਖਾਂਗੀ। ਇੱਥੋਂ ਤੱਕ ਕਿ ਗੁੱਸਾ ਆਵੇ ਜਾਂ ਚਿੜਚਿੜਾਪਣ ਹੋਵੇ, ਤਾਂ ਆਪਣੇ ਆਪ ਨੂੰ ਯਾਦ ਕਰਾਉਣਾ, ਮੈਂ ਸਥਿਤੀ ਨੂੰ ਕਾਬੂ ਕਰ ਸਕਦੀ ਹਾਂ। ਸਮੀਖਿਆ ਕਹਿੰਦੀ ਹੈ ਕਿ ਛੋਟੇ-ਛੋਟੇ ਮਾਨਸਿਕ ਬਦਲਾਅ ਵੀ ਨਾ ਵੱਡੇ ਫਰਕ ਲਿਆ ਸਕਦੇ ਨੇ।
ਸਮੀਖਿਆ 'ਚ ਕਿਤਾਬ ਦੇ ਕੁਝ ਖਾਸ ਹਵਾਲਿਆਂ, ਕੋਟਸ ਦਾ ਵੀ ਜ਼ਿਕਰ ਸੀ।
ਹਾਂ, ਦੋ ਖਾਸ ਤੌਰ ਤੇ ਉਭਾਰੇ ਗਏ ਨੇ। ਪਹਿਲਾ, ਸਕਾਰਾਤਮਕ ਸੋਚ ਤੁਹਾਡੀ ਅੰਦਰੂਨੀ ਤਾਕਤ ਦੇ ਤਾਲੇ ਖੋਲ੍ਹਦੀ ਹੈ।
ਵਾਹ!
ਤੇ ਦੂਜਾ, ਜੋ ਤੁਸੀਂ ਸਪਸ਼ਟ ਤੌਰ ਤੇ ਸੋਚ ਸਕਦੇ ਹੋ, ਵਿਸ਼ਵਾਸ ਨਾਲ ਉਸ ਦੀ ਕਲਪਨਾ ਕਰ ਸਕਦੇ ਹੋ ਅਤੇ ਉਤਸ਼ਾਹ ਨਾਲ ਉਸ ਤੇ ਕੰਮ ਕਰ ਸਕਦੇ ਹੋ, ਉਹ ਜ਼ਰੂਰ ਹਾਸਿਲ ਹੋਵੇਗਾ। ਬਹੁਤ ਸਿੱਧੇ ਤੇ ਪਾਵਰਫੁਲ ਵਿਚਾਰ ਨੇ ਇਹ। ਸਮੀਖਿਅਕ ਨੇ ਇਹਨਾਂ ਨੂੰ ਕਿਤਾਬ ਦਾ ਸਾਰ ਕਿਹਾ ਹੈ।
ਤਾਂ ਫਿਰ ਕੁੱਲ ਮਿਲਾ ਕੇ ਸਮੀਖਿਅਕ ਦਾ ਆਖਰੀ ਫੈਸਲਾ ਕੀ ਹੈ ਇਸ ਕਿਤਾਬ ਬਾਰੇ?
ਦੇਖੋ, ਸਮੀਖਿਅਕ ਇਸ ਨੂੰ ਸਿਰਫ ਇੱਕ ਫੀਲ ਗੁੱਡ ਕਿਤਾਬ ਨਹੀਂ ਮੰਨਦਾ। ਉਹ ਇਸ ਨੂੰ ਨਵੀਂ ਯੁੱਗ ਦੀ ਪ੍ਰੇਰਣਾ ਕਹਿਣ ਦੀ ਬਜਾਏ ਪੁਰਾਣਾ ਪਰਖਿਆ ਹੋਇਆ ਸੱਚ ਕਹਿੰਦਾ ਹੈ।